ਮਜ੍ਹਬੀ ਸਿੱਖ ਅਤੇ ਵਾਲਮੀਕ ਸਮਾਜ ਦਾ ਸਾਂਝਾ ਫਰੰਟ ਤਿਆਰ ਹੋ ਚੁੱਕਾ। ਬੇਜ਼ਮੀਨਿਆਂ ਨੂੰ ਨਿੱਜੀ ਘਰ ਲਈ ਪੰਜ ਪੰਜ ਮਰਲੇ ਪਲਾਟ ਤੇ ਲਾਲ ਲਕੀਰ 'ਚ ਆਉਂਦੇ ਮਕਾਨਾਂ ਦੀਆਂ ਰਜਿਸਟਰੀਆਂ ਕਰਾਉਣ ਸੰਬੰਧੀ ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਰਾਹੀਂ ਯਾਦ ਕਰਵਾਇਆ ਜਾ ਰਿਹਾ। ਇਸੇ ਸਬੰਧ ਵਿੱਚ ਅੱਜ ਅੰਮ੍ਰਿਤਸਰ ਸਾਹਿਬ ਦੇ ਡੀਸੀ ਦਫ਼ਤਰ ਅੰਮ੍ਰਿਤਸਰ ਵਿਖੇ ਵੱਖ-ਵੱਖ ਜਥੇਬੰਦੀਆਂ ਇਕੱਤਰ ਹੋਈਆਂ ਤੇ ਮੰਗ ਪੱਤਰ ਦਿੱਤਾ ਗਿਆ। ਆਉਣ ਵਾਲੀ ਸੱਤ ਜੁਲਾਈ ਦੋ ਹਜ਼ਾਰ ਪੱਚੀ ਦਿਨ ਸੋਮਵਾਰ ਤਰਨਤਾਰਨ ਦੇ ਡੀਸੀ ਸਾਹਿਬ ਨੂੰ ਮੰਗ ਪੱਤਰ ਸੌਂਪਿਆ ਜਾਵੇਗਾ। ਸਾਂਝੇ ਫਰੰਟ ਵੱਲੋਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਸੱਤ ਜੁਲਾਈ ਨੂੰ ਪਹੁੰਚੋ ਅਤੇ ਆਪਣੇ ਹੱਕਾਂ ਪ੍ਰਤੀ ਸੁਚੇਤ ਹੋਵੋ। ਆਓ ਗੱਲਬਾਤ ਕਰਦੇ ਹਾਂ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਦੇ ਨਾਲ, ਉਹਨਾਂ ਦਾ ਕੀ ਕਹਿਣਾ। ਤੁਸੀਂ ਦੇਖਦੇ ਰਹੋ Gds news channel ਦੇ ਨਾਲ ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕੀ ਫਤਿਹ। ਦਾਸ ਮਹਾਂਕਾਲ ਪਰਮਜੀਤ ਸਿੰਘ ਖਡੂਰ ਸਾਹਿਬ। ਅੱਜ ਅਲੱਗ-ਅਲੱਗ ਜਥੇਬੰਦੀਆਂ ਦੇ ਜਿਹੜੇ ਆਗੂ ਸੀ, ਉਹ ਸਮਾਜ ਨਾਲ ਜੁੜੇ ਹੋਏ ਦੋ ਅਤੀ ਜ਼ਰੂਰੀ ਮੁੱਦਿਆਂ ਨੂੰ ਲੈ ਕੇ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਸੀ। ਉਹ ਮੁੱਦੇ ਸਨ, ਨੰਬਰ ਇੱਕ ਤੇ ਹੀ ਲਾਲ ਲਕੀਰ ਵਾਲਾ ਮਸਲਾ ਤੇ ਦੂਜਾ ਸੀ ਜਿਹੜੇ ਬੇਘਰੇ ਲੋਕ ਨੇ ਉਹਨਾਂ ਨੂੰ ਪੰਜ ਪੰਜ ਮਰਲੇ ਪਲਾਟ ਦੇਣ ਦਾ, ਕਿਉਂਕਿ ਸੋਲਾਂ ਬਾਰਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਜਿਹੜੇ ਲਾਲ ਲਕੀਰ ਅੰਦਰ ਮਕਾਨ ਆਉਂਦੇ ਨੇ ਉਹਨਾਂ ਨੂੰ ਪ੍ਰਮਾਣ ਪੱਤਰ ਦਿੱਤੇ ਜਾਣਗੇ ਤੇ ਉਹਨਾਂ ਨੂੰ ਮਾਲਕ ਬਣਾਇਆ ਜਾਵੇਗਾ। ਉਸ ਤੋਂ ਬਾਅਦ ਵਿੱਚ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਜਦੋਂ ਬਣੇ ਨੇ, ਉਹਨਾਂ ਨੇ ਵੀ ਇਹ ਐਲਾਨ ਕੀਤਾ ਕਿ ਜਿਹੜੇ ਲਾਲ ਲਕੀਰ ਅੰਦਰ ਨੇ ਉਹਨਾਂ ਨੂੰ ਰਜਿਸਟਰੀਆਂ ਕਰਕੇ ਦਿੱਤੀਆਂ ਜਾਣਗੀਆਂ, ਪਰ ਇਹ ਠੰਡੇ ਬਸਤੇ ਦੇ ਵਿੱਚ ਪੈ ਗਿਆ, ਸਿਰਫ ਸਬਜ਼ ਬਾਗ ਹੀ ਵਿਖਾਇਆ, ਕਿਸੇ ਦਾ ਕੁਝ ਨਹੀਂ ਹੋਇਆ। ਫਿਰ ਦੂਜਾ ਜਿਹੜਾ ਨੋਟੀਫਿਕੇਸ਼ਨ ਸੀ ਸਰਕਾਰ ਨੇ ਉਹ ਜਾਰੀ ਕੀਤਾ ਸੀ ਚੌਵੀ ਨੌ ਦੋ ਹਜ਼ਾਰ ਇੱਕੀ ਨੂੰ ਕਿ ਜਿਹੜੇ ਬੇਘਰੇ ਲੋਕ ਨੇ ਉਹਨਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਦਿੱਤੇ ਜਾਣਗੇ। ਸਮੂਹ ਡੀਡੀਪੀਓ ਸਾਹਿਬਾਨ, ਸਮੂਹ ਏਡੀਸੀ ਵਿਕਾਸ ਤੇ ਬੀਡੀਪੀਓ ਸਾਹਿਬਾਨਾਂ ਨੂੰ ਜਿਹੜਾ ਹੀ ਹਦਾਇਤ ਕੀਤੀ ਗਈ ਸੀ ਕਿ ਇੱਕ ਇਜਲਾਸ ਕਰਾ ਕੇ ਤੇ ਲੋਕਾਂ ਦੀ ਸੂਚੀ ਜਾਰੀ ਕੀਤੀ ਹੈ ਬੇਘਰੇ ਦੇ ਘਰਿਆਂ ਦੀ, ਤੇ ਉਹ ਫਿਰ ਬਾਅਦ ਵਿੱਚ ਸਰਕਾਰ ਨੂੰ ਭੇਜੀ ਹੈ ਤੇ ਉਹਨਾਂ ਨੂੰ ਜਿਹੜੇ ਪਲਾਟ ਦਿੱਤੇ ਜਾਣਗੇ। ਸਮੂਹ ਜਿਹੜੇ ਪੰਜਾਬ ਦੇ ਡੀਸੀ ਸਾਹਿਬਾਨ ਸੀ ਉਹਨਾਂ ਨੂੰ ਵੀ ਹਦਾਇਤ ਕੀਤੀ ਸੀ, ਪਰ ਇਹ ਵੀ ਜਿਹੜਾ ਵਾ ਉਹ ਕਿਤੇ ਨਹੀਂ ਹੋਇਆ। ਕਿਤੇ ਵਿਰਲੇ ਟਾਵੇਂ ਜਿਹੜੇ ਪੰਚਾਇਤ ਨੇ ਕਰਤਾ ਹੋਵੇ ਕਰਤਾ ਹੋਵੇ, ਨਹੀਂ ਤੇ ਕੁਛ ਨਹੀਂ ਇਹਦੇ ਵਾਸਤੇ ਜਿਹੜਾ ਵਾ ਉਪਰਾਲਾ ਕੀਤਾ ਗਿਆ। ਇਹ ਕਰਕੇ ਜਿਹੜਾ ਵਾ ਅੱਜ ਜਿਹੜਾ ਸਮੂਹ ਜਥੇਬੰਦੀਆਂ ਦੇ ਆਗੂ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਪਹੁੰਚੇ ਸੀ ਵੀ ਜਿਹੜੇ ਬੇਘਰੇ ਲੋਕ ਨੇ ਉਹਨਾਂ ਨੂੰ ਪਲਾਟ ਦਿੱਤੇ ਜਾਣ ਤਾਂ ਜੋ ਵਿਚਾਰੇ ਆਪਣਾ ਸਿਰ ਕੱਜ ਸਕਣ, ਤੇ ਦੂਜਾ ਜਿਹੜਾ ਵਾ ਲਾਲ ਲਕੀਰ ਅੰਦਰ ਜਿਹੜੇ ਮਕਾਨ ਆਉਂਦੇ ਨੇ, ਉਹਨਾਂ ਦੀਆਂ ਰਜਿਸਟਰੀਆਂ ਕਰ ਦਿੱਤੀਆਂ ਜਾਣ।
ਡੀਸੀ ਸਾਹਿਬ ਨੇ ਕੀ ਆਸ਼ਵਾਸਨ ਦਵਾਇਆ ਜੀ ਤੁਹਾਨੂੰ?
ਡੀਸੀ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਅਸੀਂ ਜਿਹੜਾ ਵਾ ਇਹ ਸਰਵੇ ਚਲਾ ਰਹੇ ਹਾਂ, ਕਰ ਰਹੇ ਹਾਂ ਤੇ ਜਲਦੀ ਜਿਹੜਾ ਹੋ ਜਾਏਗਾ। ਪਰ ਗੱਲ ਇੱਥੇ ਇਹ ਆਉਂਦੀ ਹੈ ਕਿ ਸੋਲਾਂ ਤੋਂ ਲੈ ਕੇ ਅੱਜ ਤੱਕ ਨੌਂ ਸਾਲ ਗੁਜ਼ਰ ਗਏ ਨੇ, ਤੇ ਇਹ ਮੈਂ ਸਮਝ ਮੈਂ ਤੇ ਇਹਨੂੰ ਇਹ ਨਜ਼ਰ ਨਾਲ ਵੇਖਦਾ ਵਾਂ ਕਿ ਇਹ ਵੀ ਕਿਤੇ ਨਾ ਕਿਤੇ ਜਿਹੜਾ ਵਾ ਸਿਰਫ ਜਿਹੜਾ ਗੋਲ ਤੇ ਮਿੱਟੀ ਝਾੜਨ ਵਾਲੀ ਗੱਲ ਆ। ਪਰ ਅਸੀਂ ਇੱਥੇ ਚੁੱਪ ਕਰਕੇ ਨਹੀਂ ਬਵਾਂਗੇ, ਕਿਉਂਕਿ ਬਹੁਤ ਚਿਰ ਜਿਹੜਾ ਸਮਾਜ ਹੈ ਉਹ ਜਿਹੜਾ ਵਾ ਉਹ ਸਹਿਣ ਕਰਦਾ ਆ। ਇਹਨਾਂ ਲੋਕਾਂ ਨੇ ਸਮਝ ਲਿਆ ਕਿ ਸ਼ਾਇਦ ਜਾਣਕਾਰੀ ਨਹੀਂ, ਬਿਲਕੁਲ ਨਹੀਂ ਇਹੋ ਜਿਹੀ ਗੱਲ, ਸਾਨੂੰ ਜਾਣਕਾਰੀ ਬਹੁਤ ਹੈ। ਸਵਾਲ ਉੱਠਦਾ ਵਾ ਵੀ ਜੇ ਨਹੀਂ ਸੁਣਨਗੇ ਤੇ ਜਿਹੜੇ ਡਿਪਟੀ ਆਪਣੇ ਸਬ ਡਿਵੀਜ਼ਨ ਕਮਿਸ਼ਨਰ ਸਾਹਿਬਾਨ ਨੇ, ਉਹਨਾਂ ਨੂੰ ਵੀ ਅਸੀਂ ਸੂਚਿਤ ਕਰਾਂਗੇ ਤੇ ਸਰਕਾਰ ਨੂੰ ਵੀ ਸੂਚਿਤ ਕਰਾਂਗੇ। ਤੇ ਉਹ ਤੋਂ ਬਾਅਦ ਵਿੱਚ
ਖਾਲਸਾ ਜੀ, ਕੋਈ ਟਾਈਮ ਦੋਗੇ ਉਹਨਾਂ ਨੂੰ ਜਾਂ ਟਾਈਮ ਪੀਰੀਅਡ ਦੀ ਗੱਲ ਹੋਈ ਹੋਵੇ ਉਹਨਾਂ ਨੂੰ?
ਟਾਈਮ ਪੀਰੀਅਡ ਦੀ ਜਿਹੜੀ ਕੋਈ ਗੱਲ ਨਹੀਂ ਉਹਨਾਂ ਨੇ ਕੀਤੀ। ਉਹਨਾਂ ਨੇ ਕਿਹਾ ਵੀ ਇਹ ਸਰਵਾ ਚੱਲ ਰਿਹਾ ਵਾ, ਸਹਿਜੇ ਸਹਿਜੇ ਪੂਰਾ ਅਭਿਆਨ ਜਿਹੜਾ ਵਾ ਕਰਾਂਗੇ।
ਹੂੰ
ਪਰ ਸਵਾਲ ਤੇ ਫੇਰ ਉੱਠਦਾ ਵਾ ਵੀ ਕਦੋਂ ਕੀਤਾ ਜਾਵੇਗਾ, ਨੌਂ ਸਾਲ ਥੋੜ੍ਹੇ ਨਹੀਂ ਹੁੰਦੇ।
ਹੂੰ ਤੇ ਉਹ ਖਾਲਸਾ ਜੀ, ਤੁਹਾਡੇ ਵੱਲੋਂ ਮੀਟਿੰਗ ਕਰਕੇ ਕੋਈ ਟਾਈਮ ਪੀਰੀਅਡ ਦਿੱਤਾ ਜਾਏਗਾ ਉਹਨਾਂ ਨੂੰ ਅੱਗੇ?
ਅਸੀਂ ਬਿਲਕੁਲ ਅੱਗੇ ਜਿਹੜੇ ਆ ਸਾਂਝਾ ਐਕਸ਼ਨ ਫਰੰਟ ਦੇ ਵਿੱਚ ਜਿਹੜੇ ਅਲੱਗ-ਅਲੱਗ ਆਗੂ ਨੇ, ਉਹ ਇਹਦੇ ਉੱਤੇ ਫੈਸਲਾ ਲਵਾਂਗੇ। ਸਰਦਾਰ ਜੋਗਾ ਸਿੰਘ ਜੀ ਆਏ ਨੇ, ਇਹ ਦੱਸਣਗੇ ਜੋ ਵੀ ਆ, ਅਸੀਂ ਫਿਰ ਉਸ ਹਿਸਾਬ ਦੇ ਨਾਲ ਅੱਗੇ ਲੈ ਕੇ ਚੱਲਾਂਗੇ ਆਪਣੇ ਇਹਨਾਂ ਮੁੱਦਿਆਂ ਨੂੰ।
ਹੂੰ ਠੀਕ ਹੈ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੰਮ੍ਰਿਤਸਰ ਦੇ ਡੀਸੀ ਸਾਹਿਬਾਨ ਨੂੰ ਸਮੂਹ ਮਜ੍ਹਬੀ ਸਿੱਖ ਵਾਲਮੀਕ ਸਮਾਜ ਨੇ ਇੱਕ ਸਾਂਝਾ ਫਰੰਟ ਜਿਹੜਾ ਤਿਆਰ ਕੀਤਾ ਹੋਇਆ ਹੈ, ਉਹਦੇ ਵਿੱਚ ਸਾਡੀ ਇੱਕ ਮੰਗ ਆ ਕਿ ਬਹੁਤ ਸਮੇਂ ਤੋਂ ਸਮੇਂ-ਸਮੇਂ ਸਰਕਾਰਾਂ ਆਉਂਦੀਆਂ, ਨੋਟੀਫਿਕੇਸ਼ਨ ਜਾਰੀ ਕਰਦੀਆਂ ਕਿ ਗਰੀਬ ਲੋਕਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਤੇ ਜਿਹੜੇ ਲਾਲ ਲਕੀਰ ਦੇ ਅੰਦਰ ਜਿਹੜੇ ਸਾਡੇ ਮਕਾਨ ਆ, ਉਹਨਾਂ ਦੀ ਰਜਿਸਟਰੀਆਂ ਪੱਕੀਆਂ ਕੀਤੀਆਂ ਜਾਣ, ਲੇਕਿਨ ਇਹ ਸਿਰਫ ਗੱਲਾਂ ਦਾ ਕੜਾਹ ਕੀਤਾ ਜਾ ਰਿਹਾ। ਅੱਜ ਇਸ ਚੀਜ਼ ਨੂੰ ਲੈ ਕੇ ਮਜ੍ਹਬੀ ਸਿੱਖ ਸਮਾਜ ਤੇ ਵਾਲਮੀਕ ਸਮਾਜ ਹੁਣ ਚਿੰਤਤ ਹੋਇਆ ਹੈ ਤੇ ਅੱਜ ਉਹਨਾਂ ਨੇ ਸਾਂਝਾ ਫਰੰਟ ਤਿਆਰ ਕੀਤਾ ਹੈ। ਔਰ ਇਹ ਨਿਰੰਤਰ ਸਾਡੀਆਂ ਟੀਮਾਂ ਜਿਹੜੀਆਂ ਪੰਜਾਬ ਲੈਵਲ ਦੇ ਅਲੱਗ-ਅਲੱਗ ਡੀਸੀ ਸਾਹਿਬਾਨ ਨੂੰ ਇਹ ਮੰਗ ਪੱਤਰ ਇੱਕ ਵਾਰੀ ਜ਼ਰੂਰ ਦੇਣਗੀਆਂ। ਔਰ ਦੂਜੀ ਗੱਲ ਮੈਂ ਕਹਿ ਦੇਣਾ ਚਾਹੁੰਦਾ ਵਾਂ, ਇਸ ਵੇਲੇ ਮੌਜੂਦਾ ਜਿਹੜੇ ਸੀਐਮ ਸਾਹਿਬ ਆ ਪੰਜਾਬ ਦੇ, ਕਿ ਦੇਖੋ ਤੁਹਾਡੇ ਤੋਂ ਪਹਿਲਾਂ ਵੀ ਸੀਐਮ ਸਾਹਿਬ ਆਏ ਨੇ ਤੇ ਉਹਨਾਂ ਨੇ ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਟਾਲ ਦਿੱਤਾ। ਅੱਜ ਤੱਕ ਮਜ਼ਦੂਰ ਵਰਗ ਨੇ, ਖਾਸ ਕਰਕੇ ਮਜ੍ਹਬੀ ਸਿੱਖ ਵਾਲਮੀਕ ਸਮਾਜ ਨੇ ਕਦੇ ਵੀ ਰੋਡ ਜਾਮ ਨਹੀਂ ਕੀਤੇ ਆਪਣੇ ਹੱਕਾਂ ਦੇ ਲਈ, ਕਿਉਂਕਿ ਆਪਣੇ ਕੰਮਾਂ ਦੇ ਵਿੱਚ ਮਸ਼ਰੂਫ ਰਹਿੰਦੇ ਨੇ ਆਪਣੀ ਮਿਹਨਤ ਮੁਸ਼ੱਕਤ ਲਈ। ਲੇਕਿਨ ਸਾਨੂੰ ਵੀ ਹੁਣ ਮਜਬੂਰ ਹੋਣਾ ਪੈਣਾ ਜੇਕਰ ਸਾਡੀਆਂ ਇਹ ਮੰਗਾਂ ਨਾ ਮੰਨੀਆਂ।
ਹੂੰ
ਸੀਐਮ ਸਾਹਿਬ, ਤੁਸੀਂ ਇਹਨਾਂ ਗਰੀਬ ਵੱਲਾਂ ਗਰੀਬ ਲੋਕਾਂ ਵੱਲ ਧਿਆਨ ਦਿਓ। ਇਹ ਨਾ ਹੋਵੇ ਅੱਜ ਤੱਕ ਮੇਰੇ ਖਿਆਲ ਦੇ ਨਾਲ ਸੀਐਮ ਸਾਹਿਬ ਬਾਂਹ ਖੜੀ ਕਰਕੇ ਕਹਿ ਦੇਣ ਕਿ ਜਦੋਂ ਦੀ ਇਹਨਾਂ ਦੀ ਸਰਕਾਰ ਆਈ ਆ ਆਮ ਆਦਮੀ ਪਾਰਟੀ, ਇਹਨਾਂ ਨੇ ਇੱਕ ਵੀ ਮੀਟਿੰਗ ਕਦੇ ਮਜ਼ਦੂਰ ਵਰਗ ਨਾਲ ਕੀਤੀ ਹੋਵੇ, ਨਿਹੰਗ ਸਿੰਘ ਜਥੇਬੰਦੀਆਂ ਨਾਲ ਕੀਤੀਆਂ ਹੋਣ। ਹਾਂ, ਜਦੋਂ ਕੋਈ ਹੋਰ ਨਕਾਰਨਾ ਪਾ ਕੇ ਪੈਂਦਾ ਤੇ ਫਿਰ ਤੇ ਭਾਵੇਂ ਕੋਈ ਸਮਾਜ ਦਾ ਮੀਟਿੰਗ, ਲੇਕਿਨ ਅੱਜ ਤੱਕ ਮਜ੍ਹਬੀ ਸਿੱਖ ਸਮਾਜ ਨਾਲ ਇਸ ਮੰਤਰੀ ਨੇ ਇੱਕ ਵੀ ਮੀਟਿੰਗ ਜਿਹੜੀ ਨਾ ਨਾ ਕੀਤੀ ਤੇ ਨਾ ਇਹਨਾਂ ਨੇ ਮੁਨਾਸਬ ਸਮਝਿਆ।
ਕਿਹੜਾ ਮੰਗ ਪੱਤਰ ਜੀ?
ਸੀਐਮ ਸਾਹਿਬ, ਜੇਕਰ ਜੇ ਤੁਸੀਂ ਇਹਨਾਂ ਦੀਆਂ ਮੰਗਾਂ ਨੂੰ ਜਾਇਜ਼ ਨਾ ਮੰਨਦੇ ਹੋਏ ਇਹਨਾਂ ਤੇ ਧਿਆਨ ਨਾ ਦਿੱਤਾ ਤੇ ਇਸ ਇਹ ਜਿਹੜੀ ਸਮਾਜ ਆ, ਮਜ੍ਹਬੀ ਸਿੱਖ ਸਮਾਜ, ਇਹਨਾਂ ਨੇ ਵੀ ਤੁਹਾਡੇ ਵੱਲ ਪਿੱਠ ਕਰ ਦੇਣੀ ਆ।
ਕਿਹੜਾ ਮੰਗ ਪੱਤਰ?
ਇਹ ਨਾ ਹੋਵੇ ਕਿ ਬਾਅਦ ਵਿੱਚ ਤੁਹਾਨੂੰ ਤੁਸੀਂ ਇਹਨਾਂ ਦੇ ਦਰਵਾਜ਼ੇ ਖੜਕਾਓ ਤੇ ਬਾਅਦ ਵਿੱਚ ਇਹ ਤੁਹਾਨੂੰ ਦਰਵਾਜ਼ੇ ਵੀ ਨਾ ਖੋਲਣ। ਇਸ ਕਰਕੇ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਮੀਡੀਆ ਦੇ ਮਾਧਿਅਮ ਰਾਹੀਂ ਤੁਹਾਨੂੰ ਉਮੀਦ ਕਰਦੇ ਹਾਂ, ਇੱਕ ਆਸ ਰੱਖਦੇ ਹਾਂ ਕਿ ਬਹੁਤ ਜਲਦ ਤੁਸੀਂ ਮਜ੍ਹਬੀ ਸਿੱਖ ਸਮਾਜ ਦੇ ਆਗੂਆਂ ਦੇ ਨਾਲ ਉਹਨਾਂ ਦੀ ਮੁਸ਼ਕਲਾਂ ਨੂੰ ਸਾਂਝਾ ਕਰਨ ਲਈ ਇੱਕ ਮੀਟਿੰਗ ਸੱਦੋਗੇ।
ਕੋਈ ਟਾਈਮ ਟੇਬਲ ਦਿੱਤਾ ਗਿਆ ਜੀ?
ਹਾਂ, ਦੇਖੋ ਜੀ, ਉਹਨਾਂ ਨੇ ਤਾਂ ਆਪਣੀ ਡਿਊਟੀ ਜਿਹੜੀ ਕਰਨੀ, ਉਹ ਕਹਿੰਦੇ ਬਖੂਬੀ ਕੰਮ ਹੋ ਰਿਹਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦੋ ਮਹੀਨਿਆਂ ਦੇ ਵਿੱਚ ਵਿੱਚ ਜਿਹੜੇ ਦੋ ਚਾਰ ਪਿੰਡ ਆ, ਚੌਵੀ ਪਿੰਡਾਂ ਨੂੰ, ਉਹਨਾਂ ਨੂੰ ਜਿਹੜੇ ਆ ਉਹ ਲਾਲ ਲਕੀਰ ਦੇ ਅੰਦਰ ਜਿਹੜੇ ਪੈਂਦੇ ਉਹਨਾਂ ਨੂੰ ਕਾਰਡ ਇਸ਼ੂ ਕਰ ਦਿੱਤੇ ਜਾਣ।
ਹੂੰ ਇਕੱਲਾ ਮੰਗ ਪੱਤਰ ਮੰਗ ਤੱਕ ਪੱਤਰ ਤੱਕ ਸੀਮਿਤ ਰਹੇਗਾ ਕਿ ਅੱਗੇ ਸੰਘਰਸ਼?
ਮਿੱਤਰ ਪਿਆਰੇ, ਇਹ ਆਉਣ ਵਾਲੇ ਸਮੇਂ ਤੁਹਾਨੂੰ ਪਤਾ ਲੱਗ ਜਾਏਗਾ। ਪਹਿਲੀ ਗੱਲ ਤਾਂ ਅੱਜ ਤੱਕ ਮਜ੍ਹਬੀ ਸਿੱਖ ਸਮਾਜ ਨੇ ਆਪਣੀ ਕੋਈ ਮੰਗ ਰੱਖੀ ਨਹੀਂ, ਲੇਕਿਨ ਸਾਨੂੰ ਮੰਗਾਂ ਮਨਾਉਣੀਆਂ ਵੀ ਆਉਂਦੀਆਂ ਵਾ ਤੇ ਹੱਕ ਲੈਣੇ ਵੀ ਆਉਂਦੇ ਆ।
ਹੂੰ
ਤਗੜੇ ਕਵਰ ਕਰਦੇ ਰਹੋ ਤੁਸੀਂ ਮੇਰੇ ਭਰਾ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ, ਰੰਗਰੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਦੇ ਆਗੂ ਹੋਣ ਦੇ ਨਾਤੇ ਮੈਂ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਇੱਥੇ ਧੰਨਵਾਦ ਕਰਦੇ ਹਾਂ। ਸਾਡੀਆਂ ਵੱਖ-ਵੱਖ ਜਥੇਬੰਦੀਆਂ ਨੇ ਇਸ ਸਾਂਝਾ ਐਕਸ਼ਨ ਫਰੰਟ ਦੇ ਵਿੱਚ ਹਿੱਸਾ ਲਿਆ, ਜਿਹਦੇ ਵਿੱਚ ਖਾਸ ਤੌਰ ਤੇ ਭਾਈ ਦਵਿੰਦਰ ਸਿੰਘ ਜੀ ਖਾਲਸਾ ਜੋ ਲੁਧਿਆਣੇ ਵਾਲੇ, ਉਹ ਵੀ ਪਹੁੰਚੇ ਨੇ, ਔਰ ਸਾਡੇ ਆਟੋ ਚਾਲਕ ਯੂਨੀਅਨ ਦੇ ਨੁਮਾਇੰਦੇ ਵੀ ਪਹੁੰਚੇ ਨੇ, ਰੇਹੜੀ ਫੜੀ ਯੂਨੀਅਨ ਦੇ, ਔਰ ਸਾਡੀਆਂ ਰੰਗਰੇਟਾ ਸਿੰਘ ਸਭਾ ਦੀਆਂ ਜਥੇਬੰਦੀਆਂ ਜਿੰਨੀਆਂ ਵੀ ਆ, ਔਰ ਦੂਸਰਾ ਇਹਦੇ ਵਿੱਚ ਵਾਲਮੀਕੀ ਸਮਾਜ ਦੀਆਂ ਜਥੇਬੰਦੀਆਂ ਪਹੁੰਚੀਆਂ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਤੁਹਾਨੂੰ ਸਾਰਾ ਬਾਬਾ ਜੀ ਹੁਣਾਂ ਨੇ ਤੇ ਆਪਣਾ ਭਾਈ ਦਵਿੰਦਰ ਸਿੰਘ ਜੀ ਹੁਣਾਂ ਨੇ ਦੱਸ ਹੀ ਦਿੱਤਾ ਕਿ ਕੀ ਸਾਡੀ ਮੀਟਿੰਗ ਹੋਈ ਆ। ਔਰ ਇਸ ਮੀਟਿੰਗ ਤੋਂ ਬਾਅਦ ਚ ਜਿਹੜਾ ਅਗਲੇ ਮਹੀਨੇ ਜਿਹੜਾ ਵਾ ਸਾਰੀਆਂ ਜਥੇਬੰਦੀਆਂ ਨਾਲ ਮੀਟਿੰਗ ਕਰਕੇ ਇੱਕ ਜਿਹੜਾ ਅਸੀਂ ਜਿਹੜਾ ਆਪਣਾ ਪ੍ਰਦਰਸ਼ਨ ਜਿਹੜਾ ਇੱਕ ਵਾਰ ਸਰਕਾਰ ਨੂੰ ਕਰਾਂਗੇ ਜ਼ਰੂਰ, ਕਿ ਇੱਕ ਵਾਰ ਇਹਨਾਂ ਨੂੰ ਪਤਾ ਲੱਗੇ ਵੀ ਸਮਾਜ ਜਿਹੜਾ ਵਾ ਜਾਗ ਪਿਆ ਵਾ, ਠੀਕ ਹੈ, ਤੇ ਹੁਣ ਅਸੀਂ ਗੋਲ-ਮੋਲ ਜਿਹੜੀਆਂ ਗੱਲਾਂ ਕਰਦੇ ਆ ਉਹ ਨਹੀਂ ਕੀਤੀਆਂ ਜਾਂਦੀਆਂ।
ਹੂੰ ਖਾਲਸਾ ਜੀ, ਅਕਸਰ ਵੇਖਿਆ ਜਾਂਦਾ ਵੀ ਮੰਗ ਪੱਤਰ ਤੱਕ ਮੰਗ ਪੱਤਰ ਤੱਕ ਹੀ ਸੀਮਿਤ ਰਹਿੰਦੇ ਆ, ਅੱਗੇ ਤੱਕ ਨਹੀਂ ਵੱਧਦੇ।
ਹਾਂ, ਇਹ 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 ਬਹੁਤ ਜ਼ਰੂਰੀ ਆ, ਕਿਉਂਕਿ ਮੰਗ ਪੱਤਰ ਜਿਹੜਾ ਵਾ ਉਹ ਫਿਰ ਉੱਥੇ ਦਾ ਉੱਥੇ ਰਹਿ ਜਾਂਦਾ ਵਾ। ਪਰ ਇਹ ਜਿਹੜਾ ਵਾਲਮੀਕੀ ਸਮਾਜ ਔਰ ਸਾਡੀਆਂ ਮਜ਼੍ਹਬੀ ਸਿੱਖ ਸਮਾਜ ਦੀਆਂ ਜੋ ਜਿਹੜੀਆਂ ਜਥੇਬੰਦੀਆਂ, ਇਹ ਅਸੀਂ ਆਪਣੀ ਲੜਾਈ ਲੜ ਰਹੇ ਆ, ਕਿਸੇ ਦੀ ਕਿਸੇ ਦੀ ਨਹੀਂ ਲੜਾਈ ਲੜ ਰਹੇ। ਔਰ ਪਹਿਲੀ ਲੜਾਈ ਆ ਜਿਹੜੀ ਆਪ ਇਹ ਲੜ ਰਹੇ ਆ, ਠੀਕ ਹੈ ਜੀ।
ਹੂੰ
ਇਸ ਕਰਕੇ ਐਰਕਾਂ ਜਿਹੜਾ ਵਾ ਸਰਕਾਰਾਂ ਨੂੰ ਕੋਈ ਵੀ ਗੂੰਗੀਆਂ ਬੋਲੀਆਂ ਸਰਕਾਰਾਂ ਨੂੰ ਗੋਲਮੋਲ ਗੱਲਾਂ ਨਹੀਂ ਕਰਨ ਦਿੱਤੀਆਂ ਜਾਣਗੀਆਂ, ਕਿਉਂਕਿ ਦੋ ਹਜ਼ਾਰ ਸਤਾਈ ਵੀ ਆਉਣ ਵਾਲੀ ਆ।
ਹੂੰ
ਇਹਨਾਂ ਨੂੰ ਨਿਰਪੱਖ ਜਿਹੜਾ ਵਾ ਫੈਸਲਾ ਲੈਣਾ ਪਊਗਾ, ਔਰ ਜਿਹੜੀਆਂ ਸਾਡੀਆਂ ਇਹਨਾਂ ਨੇ ਸਹੂਲਤਾਂ ਜਿਹੜੀਆਂ ਨੋਟੀਫਿਕੇਸ਼ਨ ਹੋਣ ਦੇ ਬਾਵਜੂਦ ਵੀ ਅੱਜ ਤੱਕ ਦਬਾਏ ਗਏ ਮਸਲੇ, ਇਹ ਇਹਨਾਂ ਨੂੰ ਹੱਲ ਕਰਨੇ ਪੈਣਗੇ।
ਖਾਲਸਾ ਜੀ, ਕਾਰਨ ਕੀ ਸਮਝਦੇ? ਕਿਉਂਕਿ ਅਕਾਲੀ ਸਰਕਾਰ ਵੀ ਰਹੀ, ਉਹਨਾਂ ਵੱਲੋਂ ਵੀ ਨੋਟੀਫਿਕੇਸ਼ਨ ਇਹੋ ਜਾਰੀ ਕੀਤਾ ਗਿਆ, ਬਾਅਦ ਚੋਂ ਕਾਂਗਰਸ ਸਰਕਾਰ ਆਈ, ਉਹਨਾਂ ਵੱਲੋਂ ਵੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਪਰ ਅਲਮ ਅਲਮ ਨਹੀਂ ਕੀਤਾ ਗਿਆ।
ਦੇਖੋ ਜੀ, ਇੱਥੇ ਤੇ ਮੈਂ ਮੰਨਦਾ ਕਿ ਸਾਡੀਆਂ ਜਿਹੜੀਆਂ ਜਥੇਬੰਦੀਆਂ ਵਾ ਉਹਨਾਂ ਦੀ ਨਲਾਇਕੀ ਆ, ਕਿਉਂਕਿ ਖਾਸ ਕਰਕੇ ਸਾਡੀਆਂ ਬਹੁਤ ਸਾਰੀਆਂ ਜਥੇਬੰਦੀਆਂ ਵਾ। ਇੱਕ ਤੇ ਮੈਂ ਜਥੇਬੰਦੀਆਂ ਨੂੰ ਇਹ ਵੀ ਸੁਚੇਤ ਕਰਨਾ ਚਾਹੁੰਦਾ ਕਿ ਸਾਡੇ ਵੇਖੋ ਬਾਣੇ ਵਾਲੇ ਸਿੰਘ ਨੇ, ਔਰ ਸਾਰੇ ਚੜ੍ਹਦੀ ਕਲਾ ਵਾਲੇ ਸਿੰਘ ਨੇ। ਗੁਰੂ ਸਾਹਿਬ ਨੇ ਸਾਨੂੰ ਗੁਰੂ ਕੇ ਬੇਟੇ ਦਾ ਵਰਦਾਨ ਦਿੱਤਾ ਔਰ ਦੂਸਰੇ ਬੰਨੇ ਕੁਝ ਜਥੀਆਂ ਕਹਿੰਦੀਆਂ ਕਿ ਦਲਿਤ ਦੱਬੇ ਕੁਚਲੇ ਲੋਕ ਆ, ਠੀਕ ਹੈ ਜੀ, ਅਸੀਂ ਸਾਨੂੰ ਉਹ ਹੀਣ ਭਾਵਨਾ ਕਰਕੇ ਉਹ ਉੱਠਣ ਨਹੀਂ ਦਿੰਦੇ। ਉਹਨਾਂ ਨੂੰ ਵੀ ਇਹ ਗੱਲ ਦੀ ਚੇਤਾਵਨੀ ਦਿੰਦੇ ਆ ਕਿ ਜਿਹੜਾ ਸਾਡੇ ਸਮਾਜ ਨੂੰ ਜਿਹੜੇ ਸਾਡੇ ਬੰਦੇ ਚੰਗੇ ਭਲੇ ਆ, ਐਵੇਂ ਨਾ ਉਹਨਾਂ ਨੂੰ ਜਿਹੜੀ ਆ ਜਿਹੜੀ ਸਿਆਸੀ, ਤੁਸੀਂ ਆਪ ਸਿਆਸਤ ਖੇਡਦੇ ਜੇ ਔਰ ਇਹਨਾਂ ਲੋਕਾਂ ਨੂੰ ਗੁੰਮਰਾਹ ਕਰਦੇ ਜੇ, ਉਹ ਗੁੰਮਰਾਹ ਕਰਨਾ ਬੰਦ ਕਰ ਦਿਓ। ਜੇਕਰ ਲੜਾਈ ਲੜਨੀ ਆ ਤੇ ਸਮਾਜ ਦੇ ਮੁੱਦਿਆਂ ਤੇ ਲੜੋ ਤੇ ਅਸੀਂ ਤੁਹਾਡੇ ਨਾਲ ਆ।
ਇਹ ਖਾਲਸਾ ਜੀ, ਅੱਜ ਇਕੱਲੇ ਅੰਮ੍ਰਿਤਸਰ 'ਚ ਮੰਗ ਪੱਤਰ ਦਿੱਤਾ ਗਿਆ ਜਾਂ ਪੂਰੇ ਪੰਜਾਬ 'ਚ ਦਿੱਤਾ?
ਅੱਜ ਦਾ ਜਿਹੜਾ ਵਾ ਮੰਗ ਪੱਤਰ ਜੀ ਸਾਡਾ ਹੈਗਾ ਸੀ ਅੰਮ੍ਰਿਤਸਰ ਦਾ, ਔਰ ਸੱਤ ਤਰੀਕ ਨੂੰ ਅਸੀਂ ਡੀਸੀ ਜਿਹੜਾ ਵਾ ਗੁਰਦਾਸਪੁਰ ਤੇ ਡਿਪਟੀ ਕਮਿਸ਼ਨਰ ਤਰਨਤਾਰਨ ਨੂੰ ਵੀ ਦੇਵਾਂਗੇ। ਉਸ ਤੋਂ ਬਾਅਦ ਚ ਫਿਰ ਜਿਹੜਾ ਮਾਝੇ ਦਾ ਐਕਸ਼ਨ ਹੋਏਗਾ।
ਠੀਕ ਹੈ।